ਹਾਂਜੀ, ਸਤਿ ਸ਼੍ਰੀ ਅਕਾਲ ਵੀਰਾਂ ਨੂੰ, ਕੀ ਹਾਲ ਚਾਲ? ਠੀਕ ਠਾਕ ਹੋ ਭਰਾਵੋ? ਘਰ ਪਰਿਵਾਰ ਉਮੀਦ ਕਰਦੇ ਆ ਵਧੀਆ ਹੋਣਗੇ ਸਾਰੇ ਵੀਰਾਂ ਦੇ, ਤੇ ਠੀਕ ਠਾਕ ਹੋ। ਤੇ ਜਿਹੜੇ ਨਵੇਂ ਵੀਰ ਵੀਡੀਓ ਦੇਖ ਰਹੇ ਨਾ, ਤੇ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ, ਲਾਈਕ ਕਮੈਂਟ ਸ਼ੇਅਰ ਕਰ ਦਿਆ ਕਰੋ ਮੇਰਾ ਭਰਾ। ਤੇ ਕਰਾਈਏ ਤੁਹਾਨੂੰ ਸ਼ੌਂਕ ਆਪਣੇ ਲਾਲ ਚੀਨਿਆਂ ਦਾ ਬਾਈ। ਲਓ ਜੀ, ਬਿੰਦਰ ਵਾਲੇ ਕਬੂਤਰ, ਇਹ ਬਿੰਦਰ ਪੂਹਲਾ ਜੀ ਉਸਤਾਦ ਵਾਲੇ ਕਬੂਤਰ ਹੈ ਬਾਈ ਇਹ। ਰਿਜ਼ਲਟ ਇਹਨਾਂ ਦਾ ਬਹੁਤ ਟੌਪ ਕਲਾਸ ਆ ਬਾਈ। ਦੋ ਮਾਦੀਆਂ 'ਚ, ਦੋ ਨਰ ਆ ਬਾਈ। ਆ ਬੈਠੀ ਪਹਿਲੇ ਨੰਬਰ ਤੇ ਮਦੀਨ, ਉਹ ਵਿਚਾਲੇ ਆ ਮਾਰੀ ਜਾਂਦੀ ਜਿਹੜੀ ਆ ਬੈਠੀ ਮਦੀਨ, ਆ ਦੋਨੋਂ ਮਦੀਨਾ। ਲਾਲ ਟੋਪੀ ਵਾਲਾ ਨਰ ਬਾਈ, ਇੱਕ ਆ ਗੂੜਾ ਜਿਹਾ ਨਰ ਆ। ਠੀਕ ਹੈ ਜੀ, ਤੁਹਾਨੂੰ ਜਾਨਵਰ ਕਿਵੇਂ ਲੱਗੇ ਜਰੂਰ ਦੱਸਿਓ ਮੇਰਾ ਵੀਰ। ਕਰੋ ਚੈੱਕ ਬਾਈ, ਪੂਰੀ ਵਾਈਟ ਅੱਖ, ਚਿੱਟੀ ਅੱਖ ਦੇ ਆ ਬਾਈ ਇਹ। ਪਿਓਰ ਆ ਜਮਾ ਵੀਰੇ, ਪਿਓਰ ਜਮਾ, ਬਹੁਤ ਵਧੀਆ ਕੁਆਲਿਟੀ ਹੈ। ਇਹਨਾਂ ਦੇ ਬੱਚੇ ਆਪਣੇ ਕੋਲੇ ਬੁੱਕ ਹੋਏ ਵੇ ਆ, ਕਈ ਵੀਰਾਂ ਨੂੰ ਆਪਾਂ ਦੇਣੇ ਆ ਬੱਚੇ ਇਹਨਾਂ ਦੇ। ਲਓ ਜੀ, ਇਹ ਦੋਨੇ ਨਰ ਆ ਬਾਈ। ਆ ਫਿਰਦਾ ਇੱਕ ਤਾਂ, ਇੱਕ ਟੋਪੀ ਵਾਲਾ। ਲਓ ਜੀ, ਕਰੋ ਬਾਈ ਚੈੱਕ। ਆਹ ਦੋਨੋਂ ਨਰ ਆ ਬਾਈ, ਟੋਪੀ ਵਾਲਾ ਤੇ ਆਹ ਲਾਲ ਚੀਨਾ ਗੂੜਾ, ਆਹ ਮਦੀਨਾ ਆਂਗਾ ਬਾਈ ਦੋਨੇ। ਦੱਸਿਓ ਮੇਰਾ ਵੀਰ ਤੁਹਾਨੂੰ ਜਾਨਵਰ ਕਿਵੇਂ ਲੱਗੇ, ਜਿਹਦੇ ਸਮਝ ਚ ਆਉਂਦੇ ਆ। ਕੱਲ੍ਹ ਨੂੰ ਆਪਾਂ ਵੀਡੀਓ ਪਾਵਾਂਗੇ ਵੀਰੇ ਰੱਤਿਆਂ ਦੀ, ਕੱਲਿਆਂ ਦੀ, ਕੱਲੇ ਰੱਤਿਆਂ ਦੀ। ਚਾਰ ਕੁ ਵਜੇ ਵੀਡੀਓ ਕਰਾਂਗੇ ਅਪਲੋਡ, ਕੱਲੇ ਰੱਤਿਆਂ ਦਾ ਸ਼ੌਂਕ ਕਰਾਵਾਂਗੇ ਤੁਹਾਨੂੰ। ਇਹ ਦੇਖ ਲਓ ਅੱਜ ਆਪਣੇ ਲਾਲ ਚੀਨੇ, ਲਾਲ ਚੀਨੇ ਹੋਰ ਵੀ ਬੈਠੇ ਆ। ਆਪਾਂ ਮੇਨ ਜੇ ਇਹਨਾਂ ਜੋੜਿਆਂ ਦਾ ਕਰਾਇਆ ਸ਼ੌਂਕ, ਦੂਜੇ ਬਾਕੀ ਆਂਡੇ ਉਂਡੇ ਤੇ ਬੈਠੇ ਨਾ। ਕਰੋ ਚੈੱਕ ਬਾਈ, ਪੂਰੇ ਗੂੜੇ ਟੁੱਚਾਂ ਵਾਲੇ ਆ ਬਾਈ ਇਹ। ਲਓ ਜੀ, ਠੀਕ ਹੈ ਜੀ।